ਮਹਿੰਗਾਈ ਦੇ ਨਾਲ ਜੁੜੇ ਹੋਏ Canada ਦੇ ਨਵੇਂ ਅੰਕੜੇ ਆਏ ਨੇ, ਉਹ ਕੀ ਕਹਿੰਦੇ ਨੇ? ਤੇ ਇੱਕ ਨਾ ਵਿਆਜ ਦਰਾਂ ਨੂੰ ਲੈ ਕੇ ਬੜਾ ਰੌਲਾ ਪੈ ਰਿਹਾ, ਲੋਕਾਂ ਨੂੰ ਲੱਗ ਰਿਹਾ ਕਿ ਹੋਰ ਘਟ ਸਕਦੀਆਂ, ਹੋਰ ਘਟ ਸਕਦੀਆਂ, ਕੀ ਵਾਸ ਹੋਆ ਜੀ?
ਦੇਖੋ, ਸਟੈਟਿਸਟਿਕਸ Canada ਨੇ ਇਨਫਲੇਸ਼ਨ ਦੇ ਬਾਰੇ ਨਵੇਂ ਜਿਹੜੇ ਸਟੈਟ ਜਾਰੀ ਕੀਤੇ ਨੇ ਤੇ ਉਹਨਾਂ ਤੋਂ ਬਾਅਦ ਮਾਹਿਰ ਕੀ ਕਹਿੰਦੇ ਨੇ ਕਿ ਕੀ ਹੋ ਸਕਦਾ ਹੈ ਕਿ ਸਾਡੀਆਂ ਮਾਰਗੇਜ ਦੀਆਂ ਕਿਸ਼ਤਾਂ ਘਟਣਗੀਆਂ, ਇਹਦੇ ਬਾਰੇ ਜਿਹੜੇ ਉਹਨਾਂ ਦੇ ਵਿਚਾਰ ਨੇ ਉਹ ਸਾਂਝੇ ਕਰ ਲੈਂਦੇ ਜੀ। Canada ਦੇ ਵਿੱਚ ਇਨਫਲੇਸ਼ਨ ਜਿਹੜੀ ਹੈ ਜੂਨ ਦੇ ਵਿੱਚ ਇੱਕ ਪੁਆਇੰਟ ਨੌਂ ਪਰਸੈਂਟ ਰਿਕਾਰਡ ਕੀਤੀ ਗਈ ਹੈ। ਇਹਦੇ ਨਾਲ ਉਸ ਉਮੀਦ ਤੇ ਪਾਣੀ ਫਿਰ ਗਿਆ ਕਿ ਬੈਂਕ ਆਫ Canada ਵਾਲੇ ਜੁਲਾਈ ਦੇ ਅਖੀਰ ਦੇ ਵਿੱਚ ਕੁਝ ਵਿਆਜ ਦਰਾਂ ਵਿੱਚ ਹੋਰ ਕਟੌਤੀ ਕਰਨਗੇ। ਬੈਂਕ ਆਫ Canada ਦੇ ਗਵਰਨਰ ਨੇ ਕੁਝ ਦਿਨ ਪਹਿਲਾਂ ਕਿਹਾ ਸੀ, ਜੇ ਇਨਫਲੇਸ਼ਨ ਦੇ ਅੰਕੜਿਆਂ ਵਿੱਚ ਮਹਿੰਗਾਈ ਦੀ ਦਰ ਦੇ ਵਿੱਚ ਵੱਡਾ ਬਦਲਾਅ ਆਉਂਦਾ ਤਾਂ ਅਸੀਂ ਕਟੌਤੀ ਕਰਨ ਬਾਰੇ ਸੋਚ ਸਕਦੇ ਹਾਂ। ਤੇ ਹੁਣ ਤੇ ਇੱਕ ਪੁਆਇੰਟ ਸੱਤ ਜਿਹੜੀ ਮਈ ਦੇ ਵਿੱਚ ਸੀ ਇਨਫਲੇਸ਼ਨ, ਉਹ ਇੱਕ ਪੁਆਇੰਟ ਨੌਂ ਹੋ ਗਈ, ਜੂਨ ਦੇ ਵਿੱਚ ਵੱਧ ਗਈ ਹੈ, ਮਹਿੰਗਾਈ ਹੋਰ ਤਿੱਖੀ ਹੋ ਗਈ ਹੈ ਤੇ ਇਹਦੇ ਨਾਲ ਉਹਨਾਂ ਸਾਰੀਆਂ ਆਸਾਂ ਤੇ ਪਾਣੀ ਫਿਰ ਗਿਆ। ਬੈਂਕ ਆਫ Canada ਦਾ ਜਿਹੜਾ ਪ੍ਰੈਫਰਡ ਕੋਰ ਮੈਜਰ ਹੈ, ਜਿਹੜਾ ਉਹਨਾਂ ਨੇ ਮਿਣਤੀ ਕਰਨ ਦਾ ਤਰੀਕਾ ਰੱਖਿਆ ਕਿ ਮਹਿੰਗਾਈ ਦੀ ਦਰ ਦੇ ਹਿਸਾਬ ਦੇ ਨਾਲ ਅਸੀਂ ਵਿਆਜ ਦਰਾਂ ਸੈੱਟ ਕਰਨੀਆਂ ਨੇ, ਕਿਉਂਕਿ ਕੋਵਿਡ ਦੇ ਵਿੱਚ ਸਮੇਂ ਦੌਰਾਨ ਬਹੁਤ ਜ਼ਿਆਦਾ ਇੰਟਰਸਟ ਰੇਟ ਲੋ ਹੋ ਗਿਆ ਸੀ। ਫਿਰ ਜਿਉਂ-ਜਿਉਂ ਮਹਿੰਗਾਈ ਵਧੀ, ਇੰਟਰਸਟ ਰੇਟ ਵੀ ਅਸਮਾਨ ਛੂਹਣ ਲੱਗੇ। ਫਿਰ ਲਗਾਤਾਰ ਕਟੌਤੀਆਂ ਕੀਤੀਆਂ ਗਈਆਂ ਕਿਉਂਕਿ ਮਹਿੰਗਾਈ ਘਟੀ ਨਹੀਂ ਤਾਂ ਘੱਟੋ ਘੱਟ ਕੰਟਰੋਲ ਦੇ ਵਿੱਚ ਆ ਗਈ ਸੀ। ਬੈਂਕ ਆਫ Canada ਵਾਲੇ ਕਹਿੰਦੇ ਸੀ ਕਿ ਅਸੀਂ ਉਹਨੂੰ ਦੋ ਪਰਸੈਂਟ ਦੇ ਆਸ-ਪਾਸ ਰੱਖਣਾ ਚਾਹੁੰਦੇ ਹਾਂ। ਹਾਲਾਂਕਿ ਕਾਰਬਨ ਪ੍ਰਾਈਸਿੰਗ ਜਿਹੜੀ ਆ ਉਹ ਹਟਾਉਣ ਦੇ ਨਾਲ ਮਹਿੰਗਾਈ ਦੀ ਦਰ ਨੂੰ ਪੱਕੇ ਤੌਰ ਤੇ ਵੀ ਥੋੜ੍ਹੀ ਜਿਹੀ ਨੱਥ ਪਈ ਹੈ, ਪਰ ਕੁਝ ਚੀਜ਼ਾਂ ਦੇ ਵਿੱਚ ਵਾਧਾ ਹੀ ਹੋਇਆ। ਸੋ ਇਨਫਲੇਸ਼ਨ ਜਿਹੜੀ ਹੈ ਉਹ ਅਗਲੇ ਦਸ ਮਹੀਨਿਆਂ ਵਿੱਚ ਇੱਥੇ ਕੁ ਹੀ ਰਹਿਣ ਦੀ ਸੰਭਾਵਨਾ ਹੈ, ਇਹ ਮਾਹਿਰ ਮੰਨਦੇ ਨੇ। ਤੇ ਕੁਝ ਚੀਜ਼ਾਂ ਦੀ ਕੀਮਤ ਜਿਹੜੀ ਵਧੀ ਹੈ ਜੂਨ ਦੇ ਵਿੱਚ, ਉਹਦੇ ਬਾਰੇ ਇਹ ਹੈ ਕਿ ਜਿਹੜੀਆਂ ਵਹੀਕਲ ਗੱਡੀਆਂ ਨੇ ਉਹ ਚਾਰ ਪਰਸੈਂਟ ਦੇ ਲਾਗੇ ਛਾਗੇ ਉਹਨਾਂ ਦੀ ਕੀਮਤ ਜਿਹੜੀ ਵੱਧ ਗਈ ਹੈ ਉਹਨਾਂ ਨੇ ਐਵਰੇਜ। ਜੁੱਤੀਆਂ, ਕੱਪੜੇ ਵਗੈਰਾ ਜਿਹੜੇ ਨੇ ਦੋ ਪਰਸੈਂਟ ਦੇ ਆਸ-ਪਾਸ ਵੱਧ ਗਏ ਨੇ ਤੇ ਗਰੋਸਰੀ ਜਿਹਦਾ ਸਭ ਤੋਂ ਜ਼ਿਆਦਾ ਅਸਰ ਸਾਡੇ ਤੇ ਪੈਂਦਾ ਉਹ ਦੋ ਪੁਆਇੰਟ ਅੱਠ ਪਰਸੈਂਟ ਨਾਲ ਉਹਦੀ ਰਫ਼ਤਾਰ ਵਿੱਚ ਵਾਧਾ ਹੋ ਗਿਆ। ਉਹ ਵਾਧਾ ਜਿਹੜਾ ਪਿਛਲੇ ਮਹੀਨੇ ਨਾਲੋਂ ਸਲੋ ਹੋਇਆ, ਪਰ ਦੋ ਪੁਆਇੰਟ ਅੱਠ ਪਰਸੈਂਟ ਵੀ ਕਾਫੀ ਹੈ, ਜਿਹਦੇ ਨਾਲ ਸਾਡੀਆਂ ਰੋਜ਼ ਦੀਆਂ ਜ਼ਰੂਰਤਾਂ ਤੇ ਅਸਰ ਪੈਂਦਾ ਤੇ ਸਾਡੀ ਜਿਹੜੀ ਜੇਬ ਹੈ ਉਹ ਤੇ ਸਿੱਧਾ ਸਾਧਾ ਜਿਹੜਾ ਅਸਰ ਹੈ ਉਹ ਗਰੋਸਰੀ ਦੇ ਹਿਸਾਬ ਨਾਲ ਪੈਂਦਾ, ਗੈਸੋਲੀਨ ਤੇ ਗਰੋਸਰੀ। ਸੋ ਮਾਹਿਰ ਇਹ ਕਹਿੰਦੇ ਨੇ ਕਿ ਬੈਂਕ ਆਫ Canada ਦੁਆਰਾ ਰੇਟ ਕਟੌਤੀ ਕੀਤੇ ਜਾਣ ਦੇ ਦਰਵਾਜ਼ੇ ਜਿਹੜੇ ਨੇ ਉਹ ਬੰਦ ਹੋ ਗਏ ਜਾਪਦੇ ਨੇ ਘੱਟੋ ਘੱਟ ਅਗਲੇ ਛੇ ਸੱਤ ਮਹੀਨਿਆਂ ਵਾਸਤੇ। ਤੇ ਬਹੁਤ ਸਾਰੇ ਲੋਕ ਜਿਹੜੇ ਕਿ ਐਂਟੀਸਪੇਟ ਕਰ ਰਹੇ ਸੀ, ਉਡੀਕ ਰਹੇ ਸੀ ਕਿ ਅਸੀਂ ਘਰ ਫੇਰ ਲਵਾਂਗੇ ਜੇ ਇੰਟਰਸਟ ਰੇਟ ਹੋਰ ਜ਼ਿਆਦਾ ਘਟ ਜਾਣਗੇ, ਹੋਰ ਜ਼ਿਆਦਾ ਘਟ ਜਾਣਗੇ, ਉਹ ਅੱਗੇ ਪਾਉਂਦੇ ਜਾ ਰਹੇ ਸੀ। ਇੱਥੋਂ ਤੱਕ ਕਿ ਮਾਰਗੇਜ ਰੀਨਿਊਅਲ ਵਾਲੇ ਵੀ ਆਖਰੀ ਤਰੀਕਾਂ ਦਾ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਜਿਹੜਾ ਫੈਸਲਾ ਆਵੇ ਤੇ ਅਸੀਂ ਹੋਰ ਘੱਟ ਜਿਹੜਾ ਉਹ ਕਿਸ਼ਤ ਹੈ ਉਹਦੀ ਭਰਨ ਦੀ ਸੋਚੀਏ, ਪਰ ਅਜਿਹਾ ਹੁੰਦਾ ਜਾਪਦਾ ਨਹੀਂ ਹੈ। ਖਾਸ ਤੌਰ ਤੇ ਯੂ ਐਸ ਏ ਦੇ ਨਾਲ ਜਦੋਂ ਟ੍ਰੇਡ ਵਾਰ ਹੈ ਤੇ ਇੰਟਰਸਟ ਜਿਹੜੇ ਨੇ, ਇੰਟਰਸਟ ਰੇਟ ਜਿਹੜੇ ਦੋ ਪੁਆਇੰਟ ਸੱਤ ਪੰਜ ਤੇ ਟਿਕੇ ਹੋਏ ਨੇ। ਤੇ ਉਹਦੇ ਨਾਲ ਜੇ ਡੋਨਲਡ ਟਰੰਪ ਦੀਆਂ ਨੀਤੀਆਂ ਇਸੇ ਤਰ੍ਹਾਂ ਜਾਰੀ ਰਹਿੰਦੀਆਂ ਨੇ ਤੇ ਕੈਨੇਡੀਅਨ ਸਰਕਾਰ ਕੋਈ ਸਖਤ ਫੈਸਲੇ ਲੈ ਲੈਂਦੀ ਹੈ, ਤੇ ਚੀਜ਼ਾਂ ਹੋਰ ਮਹਿੰਗੀਆਂ ਹੋ ਸਕਦੀਆਂ ਨੇ। ਪਰ ਇਹ ਜਿਹੜੇ ਇਨਫਲੇਸ਼ਨ ਦੇ ਜਿਹੜੇ ਫਲੈ ਜਿਹੜੇ ਰੀਡਿੰਗ ਆਈ ਹੈ, ਇਹ ਇਹਨਾਂ ਦੀ ਅਨਾਉਂਸਮੈਂਟ ਜਿਹੜੀ ਬੈਂਕ ਆਫ ਕੈਨੇਡਾ ਦੀ ਜੁਲਾਈ ਤੀਹ ਨੂੰ ਹੋਣੀ ਹੈ, ਜਿਹਦੇ ਵਿੱਚ ਉਹਨਾਂ ਨੇ ਫੈਸਲਾ ਕਰਨਾ ਕਿ ਇੰਟਰਸਟ ਰੇਟ ਘਟਾਉਣੇ ਨੇ, ਵਧਾਉਣੇ ਨੇ ਜਾਂ ਸਥਿਰ ਰੱਖਣੇ ਨੇ। ਉਹਦੇ ਬਾਰੇ ਜੇ ਇੱਕ ਲਾਈਨ ਦੇ ਵਿੱਚ ਜਵਾਬ ਜਿਹੜਾ ਜੀ ਅਸੀਂ ਲੱਭਣਾ ਹੋਵੇ ਤਾਂ ਉਹ ਇਹੋ ਹੀ ਹੈ ਕਿ ਮਾਹਿਰ ਮੰਨਦੇ ਨੇ ਕਿ ਇਹ ਵਿਆਜ ਦਰਾਂ ਦੇ ਵਿੱਚ ਕੋਈ ਕਟੌਤੀ ਨਹੀਂ ਹੋਵੇਗੀ ਤੇ ਵਾਧਾ ਨਹੀਂ ਕੀਤਾ ਜਾਵੇਗਾ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਬੈਂਕ ਆਫ ਕੈਨੇਡਾ ਜਦੋਂ ਲਗਾਤਾਰ ਵਿਆਜ ਦਰਾਂ ਵਿੱਚ ਵਾਧੇ ਕਰ ਰਹੀ ਸੀ, ਉਸ ਵੇਲੇ ਕੈਨੇਡੀਅਨ ਸਰਕਾਰ ਨੇ ਤਾਂ ਨਹੀਂ ਕੋਈ ਸਿੱਧਾ ਕਿਹਾ, ਪਰ ਕੁਝ ਜਿਹੜੇ ਜਿਹੜੇ ਓਨਟੇਰੀਓ ਦੇ ਤੇ ਬੀਸੀ ਦੇ ਪ੍ਰੀਮੀਅਰ ਸੀ, ਉਹਨਾਂ ਨੇ ਬੇਨਤੀ ਕੀਤੀ ਸੀ ਬੈਂਕ ਆਫ ਕੈਨੇਡਾ ਨੂੰ ਕਿ ਵਿਆਜ ਦਰਾਂ ਇਸ ਤਰ੍ਹਾਂ ਨਾ ਵਧਾਓ। ਤੇ ਗਵਰਨਰ ਸਾਹਿਬ ਕਹਿੰਦੇ ਸੀ ਕਿ ਸਾਨੂੰ ਇਸ ਤਰ੍ਹਾਂ ਪੋਲਿਟਿਕਸ ਦੇ ਵਿੱਚ ਹਿੱਸਾ ਲੈਣ ਵਾਲੇ ਪੋਲੀਟੀਸ਼ੀਅਨ ਜਾਂ ਜਿਹੜੇ ਰਾਜਨੀਤੀਵਾਨ ਆਗੂ ਨੇ, ਭਾਵੇਂ ਕਿ ਉਹ ਚੁਣੀਆਂ ਹੋਈਆਂ ਸਰਕਾਰਾਂ ਦੇ ਵਿੱਚ ਹੋਣ, ਪਰ ਉਹਨਾਂ ਨੂੰ ਸਾਡੇ ਤੇ ਦਬਾਅ ਨਹੀਂ ਪਾਉਣਾ ਚਾਹੀਦਾ। ਇਸ ਨਾਲ ਸਾਨੂੰ ਸਹੀ ਫੈਸਲੇ ਲੈਣ ਦੇ ਵਿੱਚ ਔਖ ਆਉਂਦੀ ਹੈ। ਅਸੀਂ ਉਹ ਫੈਸਲਾ ਜਿਹੜਾ ਇਹ ਨਹੀਂ ਦੇਖਣਾ ਕਿ ਇਹਦੇ ਨਾਲ ਲੋਕ ਕੀ ਸੋਚਣਗੇ, ਸਾਨੂੰ ਦੇਸ਼ ਦੀ ਇਕਨੋਮੀ ਦੇ ਹਿਸਾਬ ਨਾਲ ਫੈਸਲਾ ਲੈਣਾ ਪੈਂਦਾ ਹੈ ਜੀ।
ਜੀ।